ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਸੁਸ਼ੀਲ ਸ਼ਰਮਾ ਸਹਿਤ ਭਾਜਪਾ ਦੇ ਸੀਨੀਅਰ ਲੀਡਰਾਂ ਨੇ ਗਵਰਨਰ ਦੇ ਨਾਮ ਡੀਸੀ ਨੂੰ ਮੰਗ ਪੱਤਰ ਸੌਂਪਿਆ ਡੀਸੀ ਸਾਹਿਬ ਇੱਕ ਟੈਕ ਦੀ ਰਿਪੋਰਟ ਆਇਆ ਹੋਈ ਹੈ ਆ ਉਹਦੇ ਵਿੱਚ ਸਮਾਰਟ ਸਿਟੀ ਦੇ ਵਿੱਚ ਉਹਨਾਂ ਨੇ ਡਿਗਮੈਂਟ ਕੀਤੀ ਕਿ ਕਿਹੜੇ ਅਫੀਸਰ ਜਿਹੜੇ ਹੈਗੇ ਹੈਗੇ ਜਿਹੜੇ ਜਨਵਰੀ ਤੇ ਸੀਡੀ ਹਸਟਲ ਉਹਨਾਂ ਨੇ ਆਪਣੀ ਜਨਵਰੀ ਦੀ ਨਿਪਾਇ ਨਹੀਂ ਔਰ ਇਹ ਚਾਫੀ ਵੱਡੀ ਗੜਬੜਤਾ ਜੁਕਾਇਨਾ ਹੋਣਾ ਹੈ ਪਲਾਸਾ ਕੀਤਾ ਸੋ ਸੁਨਾਤੇ ਜਿਹੜਾ ਅਸੀਂ ਇੱਕ ਮੈਮੋਰੰਡਮ ਜਿਹੜਾ ਹੈਗਾ ਡੈਪਟੀ ਕਮਿਸ਼ਨ ਦੇ ਦਿੱਤਾ ਹੈ ਜੀ ਗਵਰਨਰ ਨੂੰ ਪਹੁੰਚਾ ਦਿੱਤਾ ਹੈ ਕਿ ਵੈਨਰ ਸਾਹਿਬ ਕਿਹਾ ਹੈ ਕਿ ਇਸ 깔ਤੇ ਧੌਰ ਕਰੋ ਔਰ ਐਕਸ਼ਨ ਲੈਤਾ ਚਾਹਨਕਾ ਉਹਨਾਂ ਆਪਸ਼ਨ ਦੇਖੋ ਅੱਛਾ ਇੱਕ ਥੋੜਾ ਹੋਰ ਹੈ ਜੀ ਕਿ ਅਸਰਾਨ ਦੇ ਨਾਮ ਤਾਂ ਜਾਂ ਲੱਗੇ ਜਿਹੜੇ ਖੁਲਾਸੇ ਤੋਂ ਹੋਏ ਹੈਗੇ ਆ ਕੋਈ ਪੋਲੀਟਿਕਲ ਲੀਡਰ ਵੀ ਇਹਦੇ ਵਿੱਚ ਲਿਫਤ ਪਾਇਆ ਗਿਆ ਹੈਗਾ ਨਹੀਂ ਉਹਦੇ ਇਸਨੇ ਸਵਾਲ ਹੈਗਾ ਜਿਹੜੀ ਪੈਸਾ ਜਿਹੜਾ ਹੈਗਾ ਕੇਂਦਰ ਸਰਕਾਰ ਕੋਲ ਹੈ ਹਾਂ ਬਿਲਕੁਲ ਠੀਕ ਹੈ ਹਾਂ ਪੰਜਾਬ ਸਰਕਾਰ ਵਿੱਚ ਜਿਹੜਾ ਹੈਗਾ ਇੱਥੇ 스마트 ਸਿਟੀ ਚਲਾਏਗਾ ਉਹ ਖਰਚਾ ਜਾਂਦਾ ਸੋ ਉਸ ਨਾਤੇ ਜਿਹੜਾ ਹੈਗਾ ਜਿਹੜਾ ਪਰਪਸਲੀ ਆਇਆ ਸੀਗਾ ਉਹਦੀ ਬਜਾਏ ਡਾਇਵਰਟ ਕਰਤਾ ਜਾਂ ਜਿਹੜਾ ਹੈਗਾ ਕਿ ਵੀ ਤੁਸੀਂ ਜੇ ਆਪਣੇ ਕੋ ਗਾਰੰਟੀ ਦਿੱਤੀ ਹੋਈ ਹੈ ਉਹਦੀ ਐਕਸਪਾਇਰ ਵੀ ਹੋ ਗਈ ਹੈ ਫਿਰ ਵੀ ਤੁਸੀਂ ਉਹਨੂੰ ਕੰਟੀਨਿਊ ਕਰਤਾ ਜਿਹੜਾ ਹੈਗਾ ਪੈਸਾ ਉਹ ਸਾਰੀਆਂ ਗੱਲਾਂ ਇਹ ਦੇਖ ਕੇ ਜਿਹੜਾ ਹੈਗਾ ਉਹਦੀ ਜ਼ਿੰਮੇਵਾਰੀ ਕਿਸਕੀ ਹੈ ਆਸ਼ਵਾਸਨ ਕਿ ਦਿੱਤਾ ਜੀ ਤੁਹਾਡਾ ਮਿਤਾ ਪੰਚਾਇਤ ਉੱਪਰੋਂ ਸਭ ਨੂੰ ਪੰਚਾਇਤ ਠੀਕ ਹੈ ਧੰਨਵਾਦ ਪ੍ਰਧਾਨ ਜੀ ਜਿਹ ਮੈਮੋਰੰਡਮ ਪੱਤਰ ਦੇਣਾ ਹੈ ਕੰਟਰੋਲਰ ਆਫ ਆਡੀਟਰ ਜਨਰਲ ਦੀ ਰਿਪੋਰਟ ਆਈ ਸੀਗੀ ਉਸ ਨੂੰ ਲੈ ਕੇ ਕੀ ਗੱਲ ਹੈ ਕੇਂਦਰ ਸਰਕਾਰ ਵੱਲੋਂ ਜਲੰਧਰ ਨੂੰ ਸਮਾਰਟ ਬਣਾਉਣ ਦੇ ਲਈ ਸਮਾਰਟ ਸਿਟੀ ਪ੍ਰੋਜੈਕਟ ਦੇ ਵਿੱਚ ਨੂੰ ਲੈ ਕੇ ਆਂਦਾ ਸੀਗਾ ਔਰ ਜਲੰਧਰ ਦੇ ਲੋਕਾਂ ਦੀਆਂ ਬੜੀਆਂ ਇੱਛਾਾਂ ਮ ਸੀ ਉਹਨਾਂ ਨੇ ਆਪਣੇ ਟੈਕਸ ਦੇ ਮਾਧਿਅਮ ਨਾਲ ਸਰਕਾਰ ਨੂੰ ਜੋ ਪੈਸਾ ਦਿੱਤਾ ਸੀ ਉਹ ਸਮਾਰਟ ਸਿਟੀ ਦੇ ਮਾਧਿਅਮ ਨਾਲ ਲੱਗਣਾ ਸੀਗਾ ਮਗਰ ਜਲੰਧਰ ਦੀ ਸਮਾਰਟ ਸਿਟੀ ਪ੍ਰੋਜੈਕਟ ਦੇ ਵਿੱਚ ਬੜਾ ਉਤਕਾਲਾ ਹੋਇਆ ਸੀ ਕਿ ਸਮੇਂ-ਸਮੇਂ ਤੇ ਜੀ ਮੰਤ ਵੀ ਕਰਦੇ ਰਹੇ ਆ ਛੱਡੇ ਮੰਤਰੀ ਵੀ ਇੱਥੇ ਆਏ ਆ ਸਾਦਿਲ ਰਿੰਜਨ ਜੀ ਹੈ ਪੀ ਕੋਈ ਜੀ ਔਰ ਆਫਿਰ ਮੈਗਵਾਲ ਸਾਹਿਬ ਹੋਰ ਜਦੋਂ ਇਹ ਸਾਰੀ ਗਲਵਤ ਹੋਈਏ ਤਾਂ ਉਸ ਤੋਂ ਬਾਅਦ ਕੈਕ ਦੀ ਵਿਜ਼ਿਟ ਲਗੋ 9 ਦਸੰਬਰ ਦੀ ਜਲੰਧਰ ਚ ਹੋਈ ਸੀਗੀ ਉਹਨਾਂ ਨੇ ਉਸ ਤੋਂ ਬਾਅਦ ਸਾਰਾ ਇਹਨੂੰ ਖੰਗਾਲਿਆ ਜਾਚੇ ਨੂੰ ਤੇ ਇਹ ਚ ਬੜੀ ਗੜਬੜੀ ਜਿਹੜੀ ਹੈ ਉਹ ਮਿਲੀ ਹੈ ਕਿ ਇੱਕ ਤਾਂ ਮਿਸਜੁਸ ਆਫ ਜਿਹੜਾ ਮਨੀ ਹੈ ਉਹ ਹੋਇਆ ਦੂਸਰਾ ਜਿਹੜੇ ਕੰਟਰੈਕਟ ਇਹ ਹੋਏ ਉਹਨਾਂ ਦੀ ਕੰਪਲੀਸ਼ਨ ਸੈਟੀਫਾਈਡ ਇਤੇ ਪੈਸੇ ਚਲੇਗੇ ਫਿਰ ਜਿਹੜੇ ਬਿੱਲ ਬਣਨੇ ਸੀਗੇ ਰੈਗੂਲਰ ਬਿਲ ਬੰਤੇ ਸੀ ਉਹਨਾਂ ਦੇ ਵਿੱਚ 5% ਦੀ ਕੋਡੋਕਤੀ ਹੋਣੀ ਸੀ ਹੋਣਾ ਸੀ ਐਲਡੀ ਦਾ ਕੋਟਾ ਲੈਸ ਫਾਰਮ ਸੀਵਰ ਦਾ ਕੋਟਾ ਲੈ ਗ੍ਰੀਨ ਬੈਲਟ ਦਾ ਕੋਟਾ ਲੈ ਔਰ ਸਾਰੇ ਕੋਟਾ ਲੈ ਜਿਹੜੇ ਐ ਸਮਾਰਟ ਸਿਟੀ ਪ੍ਰੋਜੈਕਟ ਦੇ ਅੰਦਰ ਹੋਏ ਔਰ ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ ਕਿ ਇਥੇ ਡਾਇਰెక్టర్ ਲੈਵਲ ਦਾ ਅਧਿਕਾਰੀ ਡਿਮੋਸ਼ਨ ਕਰਕੇ ਜਲੰਧਰ ਦੇ ਵਿੱਚ ਆਇਆ ਔਰ ਜਲੰਧਰ ਦੇ ਵਿੱਚ ਮੈਕਸਿਮ ਜਿਹੜੀ ਐਗਜ਼ੀਕਿਊਸ਼ਨ ਉਪ ਪੈਸਾ ਲੱਗਣ ਦਾ ਕੰਮ ਉਸ ਟਿਨਿਓਰ ਦੇ ਵਿੱਚ ਹੋਇਆ ਸੋ ਇਹ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਗੜਬੜੀਆਂ ਸਰਕਾਰੀ ਅਧਿਕਾਰੀਆਂ ਔਰ ਠੇਕੇਦਾਰੇ ਦੇ ਵਿੱਚ ਸ਼ਾਮਲ ਨੇ ਕਿਉਂਕਿ ਪੈਸਾ ਭੇਜਿਆ ਸਰਕਾਰ ਨੇ ਐਗਜ਼ੀਕਿਊਸ਼ਨ ਦਾ ਕੰਮ ਜਿਹੜਾ ਹੈ ਨਾ ਉਹ ਸਾਰਾ ਅਫਸਰਾਂ ਦਾ ਹੁੰਦਾ ਹੈ ਤੇ ਉਸ ਉਹਨਾਂ ਨੂੰ ਲੱਗਿਆ ਕਿ ਸਾਨੂੰ ਕਿਸੇ ਨਾਲ ਪੁੱਛਣਾ ਨਹੀਂ ਹੈ ਸੋ ਉਹਨਾਂ ਨੇ ਅੱਖਾਂ ਬੰਦ ਕਰਕੇ ਨਾ ਜਲੰਧਰ ਨੂੰ ਮੁੱਟਣ ਦਾ ਕੰਮ ਕੀਤਾ 스마트 ਸਟੀਟੀ ਪ੍ਰੋਜੈਕਟ ਦੇ ਮੱਦੇਨਜ਼ਰ ਕੀ ਆਸ ਰੱਖਦੇ ਹੋ ਬਿਲਕੁਲ ਆਸ ਰੱਖਦੇ ਹਾਂ ਜਿਵੇਂ ਗਵਰਨਰ ਸਾਹਿਬ ਨੂੰ ਆਪਣਾ ਮੰਗਤ ਉੱਤਰਪੇ ਜੈ ਸਿੰਘ ਸਾਹਿਬ ਨੂੰ ਮਿਲੇ ਹੈ ਔਰ ਕੈਕ ਦਿਨ ਕੋ ਜਿਹੜੀ ਹੈ ਨਾਲ ਨੱਥੀ ਕੀਤੀ ਹੈ ਉਹਨੂੰ ਲੱਗਦਾ ਕਿ ਜਲਦੀ ਹੀ ਜਿਹੜੀ ਹੈ ਇੱਥੇ ਕਾਰਵਾਈ ਹੋਏਗੀ ਔਰ ਅਸੀਂ ਮੰਗ ਕੀਤੀ ਹੈ ਕਿ ਸੀਬੀਆਈ ਈਡੀ ਜਿਹੜੀ ਹੈ ਇਹਦੀ ਜਾਂਚ ਕਰੇ ਔਰ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਲਾ। ਹਾਂ